क्योंकि मैं सारा जग हंडा के वेख लिया खुदा तेरे जैसा कोई भी नहीं तेरे जैसा कोई भी नहीं फरीदा जे तू अकलतीफ काले लिख न लेख अपन गिरेवान में ਸਿਧਨੀਵਾ ਕਰ ਦੇਖ ਬੜਾ ਸੁੰਦਰ ਉਪਦੇਸ਼ ਬਾਬਾ ਫਰੀਦ ਜਗਤ ਨੂੰ ਦੇ ਰਹੇ ਨੇ ਜੇ ਤੂੰ ਬਾਰੀਕ ਅਕਲ ਦਾ مالک ਹੈ ਜੇ ਤੂੰ ਅਕਲ ਲਤੀਫ ਜੇ ਤੂੰ ਸੂਝ ਸਮਝ ਦਾ مالک ਹੈ ਤਾਂ ਆਪਣੇ ਹਿਰਦੇ ਦੇਤੇ ਕਾਲੇ ਲਿਖ ਨਾ ਲੇਖ ਇਹ ਕਾਲੀ ਲੇਖਣੀ ਨਾ ਲਿਖ ਕਾਲੀ ਲੇਖਣੀ ਲਿਖਣੀ ਕੀ ਹੈ ਦੂਜਿਆਂ ਦੀਆਂ ਭੁੱਲਾਂ ਵੇਖਣੀਆਂ ਦੂਜਿਆਂ ਦੇ ਗੁਨਾਹ ਵੇਖਣੇ ਦੂਜਿਆਂ ਦੇ ਔਗਣ ਵੇਖਣੇ ਦੂਜਿਆਂ ਦੇ ਔਗਣ ਵੇਖਣ ਲਈ ਦੂਜੇ 'ਚ ਬਹੁਤ ਗਹਿਰੀ ਝਾਤ ਮਾਰਨੀ ਪਵੇਗੀ ਪ੍ਰਕਿਰਤੀ ਨੇ ਇੱਕ ਨਿਯਮ ਬਣਾ ਰੱਖਿਆ ਉਪਰੋਂ ਉਪਰੋਂ ਵੇਖੋ ਜਿਸ ਉੱਪਰ ਉੱਪਰ ਬੰਦੇ ਨੂੰ ਵੇਖੀਏ ਤੋ ਸੋਹਣੀ ਖਲੜੀ ਹੈ ਖਲੜੀ ਦੇ ਉੱਤੇ ਸੋਹਣੇ ਜਿਹੇ ਕਪੜੇ ਪਾਏ ਹੋਏ ਨੇ ਠੀਕ ਹੈ ਪਰ ਹੁਣ ਕੋਈ ਗਹਿਰਾ ਵੇਖੇ ਖਲੜੀ ਦੇ ਥੱਲੇ ਵੇਖੇ ਤਾਂ ਮਾਸ ਹੈ ਹੋਰ ਗਹਿਰਾ ਵੇਖੇ ਮਿੰਜ ਹੈ ਖੂਨ ਹੈ ਹਡੀਆਂ ਹੈ ਦੁਰਗੰਧ ਹੈ ਤਾਂ ਜੈਸੇ ਕਿਸੇ ਦੇ ਤਨ ਨੂੰ ਅਸੀਂ ਉੱਪਰ ਉਪਰੀ ਵੇਖਦੇ ਹਾਂ ਉਸਦੇ ਕੱਪੜੇ ਵੇਖ ਲੈਂਦੇ ਹਾਂ ਉਹਦੀ ਵੇਸ਼-ਭੁਸ਼ਾ ਵੇਖ ਲੈਂਦੇ ਹਾਂ ਉਹਦੀ ਖਲੜੀ ਵੇਖ ਲੈਂਦੇ ਹਾਂ ਗੋਰੀ ਹੈ ਕਾਲੀ ਹੈ ਸਾੰਬਰੀ ਹੈ ਲਾਲ ਹੈ ਜ਼ਰਦੀ ਮਾਇਲ ਹੈ ਇਸੇ ਤਰ੍ਹਾਂ ਕਿਸੇ ਦੇ ਮਨ ਦੇ ਵਿੱਚ ਕਿਸੇ ਦੀ ਜ਼ਿੰਦਗੀ ਦੇ ਵਿੱਚ ਬਹੁਤ ਗਹਿਰੀ ਝਾਤ ਨਹੀਂ ਮਾਰਨੀ ਚਾਹੀਦੀ ਉਪਰੋਂ ਹੀ ਉਪਰੋਂ ਵੇਖਣਾ ਚਾਹੀਦਾ ਕਿਉਂਕਿ ਗਹਿਰੇ ਦੇ ਵਿੱਚ ਗਏ ਹੈ ਤਾਂ ਹਰ ਮਨੁੱਖ ਦੇ ਵਿੱਚ ਕੁਛ ਨਾ ਕੁਛ ਤੇ ਔਗਣ ਹੈ ਹਰ ਮਨੁੱਖ ਦੀਆਂ ਕੁਛ ਨਾ ਕੁਛ ਬੁਲਣਾ ਤਹਿਨ ਹਰ ਮਨੁੱਖ ਦੀਆਂ ਕੁਛ ਨਾ ਕੁਛ ਗਲਤੀਆਂ ਤਹਿਨ ਤਾਂ ਗਲਤੀਆਂ ਦੇਖਦੇ ਆਂ ਭੁੱਲਣਾ ਦੇਖਦੇ ਆਂ ਉਹ ਮਨੁੱਖ ਨਜ਼ਰਾਂ ਤੋਂ ਗਿਰੇਗਾ ਉਸ ਦੀ ਨਿੰਦਾ ਚੱਲ ਪੈਗੀ ਇੱਕ ਮਨੁੱਖ ਨਜ਼ਰਾਂ ਤੋਂ ਗਿਰਿਆ ਇਕ ਉਸ ਦੀ ਨਿੰਦਿਆ ਕਰਨ ਦਾ ਪਾਪ ਕਮਾਇਆ ਔਰ ਇਸ ਤਰ੍ਹਾਂ ਹਰ ਇੱਕ ਵਿੱਚ ਔਗਣ ਦੇਖਦਿਆਂ ਦੇਖਦਿਆਂ ਦੇਖਣ ਕਰਕੇ ਇੱਕ ਦਿਨ ਉਹ ਸਾਰੇ ਦੇ ਸਾਰੇ ਔਗਣ ਆਪਣੇ ਵਿੱਚ ਵੀ ਪ੍ਰਵੇਸ਼ ਕਰ ਜਾਂਦੇ ਨੇ ਇਸ ਵਾਸਤੇ ਬਾਬਾ ਫਰੀਦ ਕਹਿੰਦੇ ਨੇ ਦੂਜਿਆਂ ਦੇ ਵਿੱਚ ਗਹਿਰੀ ਝਾਤ ਮਾਰ ਕੇ ਨਾ ਵੇਖ ਆਪਣਣੇ ਗਿਰਵਾਨ ਮੇ ਸਿਰ ਨਿਵਾ ਕਰ ਦੇਖ ਜੇ ਦੇਖਣਾ ਹੈ ਤੂੰ ਆਪਣੇ ਗਰੀਵਾਨ ਦੇ ਝਾਤ ਮਾਰ ਕੇ ਵੇਖ ਗਹਿਰੇ ਤਲ ਦੇ ਵਿੱਚ ਜੇ ਦੇਖਣਾ ਚਾਹਨਾ ਤੋ ਫਿਰ ਆਪਣੇ ਚ ਵੇਖ ਜੈਸੇ ਤੈਨੂੰ ਆਪਣੇ ਸਰੀਰ ਦੇ ਵਿੱਚ ਦੁਰਗੰਧ ਮਾਸ ਮਿੰਜ ਦਿਖਾਈ ਦੇਗੀ ਇਸ ਤਰ੍ਹਾਂ ਆਪਣੀ ਜ਼ਿੰਦਗੀ ਜਦ ਗਹਿਰੀ ਝਾਤ ਮਾਰੇਗਾ ਤੇ ਤੈਨੂੰ ਔਗਣ ਦਿਖਾਈ ਦੇਣਗੇ ਕਮਜ਼ੋਰੀਆਂ ਦਿਖਾਈ ਦੇਣਗੀਆਂ ਤੇਰਾ ਹੰਕਾਰ ਚਿਕਨਾ ਚੂਰ ਹੋ ਜਾਏਗਾ ਪਰ ਹੋ ਸਕਦਾ ਤੂੰ ਨਾ ਔਗਣਾ ਨੂੰ ਮਿਟਾਣ ਦੇ ਚ ਲੱਗ ਜਾਏ ਔਰ ਜਗਤ ਦੇ ਜਦ ਉਪਰੋਂ ਪਰੋਂ ਵੇਖੇਗਾ ਤੇ ਦੂਸਰਿਆਂ ਦੇ ਗੁਣ ਦਿਖਾਈ ਦੇਣਗੇ। ਤੋ ਇਸ ਤਰ੍ਹਾਂ ਤੇਰੀ ਗੁਣਾ ਨਾਲ ਸਾਂਝ ਬਣੇਗੀ ਤੇ ਦੂਜਿਆਂ ਦੀ ਤੂੰ ਨਿੰਦਾ ਕਰਨ ਤੋਂ ਵੀ ਬਚ ਜਾਏਗਾ। ਔਰ ਆਪਣੇ ਜਦ ਤੂੰ ਗਹਿਰੀ ਝਾਤ ਮਾਰੇਗਾ ਤੇ ਤੈਨੂੰ ਔਗਣ ਦਿਖਾਈ ਦੇਣਗੇ। ਤੋ ਤੇਰਾ ਹੰਕਾਰ ਚਿਕਨਾ ਚੂਰ ਹੋ ਜਾਏਗਾ ਔਰ ਆਪਣੇ ਔਗਣਾ ਨੂੰ ਦੂਰ ਕਰਨ ਲਈ ਤੂੰ ਈਸ਼ਵਰ ਦੇ ਗੁਣਾ ਨਾਲ ਸੰਬੰਧ ਵੀ ਜੋੜ ਸਕਦਾ ਹੈ। ਇਸ ਵਾਸਤੇ ਬਾਬਾ ਫਰੀਦ ਕਹਿੰਦੇ ਨੇ ਇਹ ਕਾਲੇ ਲਿਖ ਆਪਣੇ ਹਿਰਦੇ ਦੀ ਤਖਤੀ ਤੇ ਨਾ ਲਿਖ ਭਾਉ ਦੂਸਰਿਆਂ ਦੇ ਔਗਣ ਨਾ ਵੇਖ ਫਰੀਦਾ ਜੈ ਤੇ ਮਰਨ ਮੁਕੀਆਂ ਫਰੀਦਾ ਜੋ ਤੇ ਮਰਨ ਮੁਕੀਆਂ ਤੇ ਨਾ ਨਾ ਮਾਰੇ ਘੁੰਮ ਆਪਣੇ ਘਰੇ ਜਾਈਏ ਪੈਰ ਤਨ ਦੇ ਚੁੰ ਜੋ ਤੈਨੂੰ ਖਿੱਚ ਕੇ ਮੁੱਕਾ ਮਾਰਨ ਤੇਰੇ ਨਾਲ ਵਧੇਕੀ ਕਰਨ ਪਲਟ ਕੇ ਤੂੰ ਉਹਨਾਂ ਨਾਲ ਵਧੇਕੀ ਨਾ ਕਰਸ ਤੂੰ ਉਹਨਾਂ ਦੇ ਪੈਰ ਚੁੰਮ ਲੈ ਜੋ ਤੇਰੇ ਸਿਰ ਦੀ ਬੇਇੱਜ਼ਤੀ ਕਰਨ ਤੋ ਉਹਨਾਂ ਦੇ ਕਦਮਾਂ ਦੀ ਖਾਕ ਬਣ ਜਾਂਦਾ ਹੈ। ਤੋ ਉਹਨਾਂ ਦੇ ਪੈਰ ਚੁੰਮ। ਇਸਤਰੀ ਦੇ ਨਾਲ ਮਨੁੱਖ ਆਪਣੇ ਘਰ ਦੇ ਵਿੱਚ ਵਸੇਬਾ ਕਰ ਲੈਂਦਾ ਹੈ। ਭਾਵ ਆਪਣੀ ਆਤਮਾ ਦੇ ਵਿੱਚ ਆਪਣੀ ਰੂਹ ਦੇ ਵਿੱਚ ਉਸ ਦਾ ਮਨ ਟਿਕ ਜਾਂਦਾ ਹੈ ਔਰ ਨੂੰ ਸਕੂਨ نصیਬ ਹੁੰਦਾ ਹੈ, ਸ਼ਾਂਤੀ نصیਬ ਹੁੰਦਾ ਹੈ। ਬਦਲੇ ਦੀ ਭਾਵਨਾ ਨਾਲ ਤੇ ਅੰਦਰ ਜਲ ਨਹੀਂ ਰਹਿੰਦੀ ਹੈ। ਬਦਲੇ ਦੀ ਭਾਵਨਾ ਨਾਲ ਤੇ ਹਰ ਵਕਤ ਅੰਦਰ ਕੁੜੱਤ ਨਹੀਂ ਰਹਿੰਦੀ ਹੈ। ਬਦਲੇ ਦੀ ਭਾਵਨਾ ਨਾਲ ਸਵੇਢੰਦੀ ਕਲਾ ਤੋਂ ਔਰ ਕੁਛ ਵੀ ਨਹੀਂ ਬਦਲਾ ਇੱਕ ਐਸਾ ਬੋਝ ਹੈ ਜੋ ਅਧਿਆਤਮਕ ਉન્નਤੀ ਹੋਂ ਹੀ ਨਹੀਂ ਦਿੰਦਾ ਬਾਬਾ ਫਰੀਦ ਸਾਵਧਾਨ ਕਰ ਰਹੇ ਨੇ ਸੁਚੇਤ ਕਰ ਰਹੇ ਨੇ ਫਰੀਦਾ ਜਾ ਤੋ ਖਟਣ ਵੇਲ ਤਾਂ ਤੂੰ ਰਤਾ ਦੁਨੀ ਸਿਉ ਮਰਗ ਸਵਾਈ ਨਹੀਂ ਜਾਂ ਭਰਿਆ ਤਾਂ ਲਦਿਆ ਖੱਟਣ ਦਾ ਸਮਾਸੀ ਨਾਮ ਵਿਹਾਜਣ ਦਾ ਸਮਾਸੀ ਬੰਦਗੀ ਕਰਨ ਦਾ ਸਮਾਸੀ ਜੋ ਜਵਾਨੀ ਦੀ ਖਾਸ ਰੂਪ ਜਵਾਨੀ ਦਾ ਖਾਸ ਸਮਾਂ ਸਰੀਰ ਦੇ ਚ ਬਲ ਸੀ ਸਰੀਰ ਦੀ ਸ਼ਕਤੀ ਸੀ ਸਰੀਰ ਵਿੱਚ ਉਛਾਲ ਸੀ ਸਰੀਰ ਦੇ ਚ ਉਤਸ਼ਾਹ ਸੀ ਉਮੰਗ ਸੀ ਤਰੰਗ ਸੀ ਇਸ ਸਾਰੀ ਸ਼ਕਤੀ ਇਸ ਸਾਰੀ ਉਮੰਗ ਇਸ ਸਾਰੀ ਤਰੰਗ ਤੂੰ ਦੁਨੀਆਦਾਰੀ ਦੇ ਚ ਖਰਚ ਕਰ ਦਿੱਤੀ ਤੂੰ ਵਿਸ਼ੇਮਿਕਾਰਾਂ ਚ ਖਰਚ ਕਰ ਦਿੱਤੀ ਆਪਣੀ ਸ਼ਕਤੀ ਦਾ ਸਹੀ ਇਸਤੇਮਾਲ ਨਹੀਂ ਕੀਤਾ ਆਪਣੇ ਉਛਾਲ ਆਪਣੀ ਉਮੰਗ ਆਪਣੇ ਤਰੰਗਾਂ ਦੀ ਸਹੀ ਵਰਤੋਂ ਨਹੀਂ ਕੀਤੀ ਮਰਗ ਸਵਾਰੀ ਨਹੀਂ ਜਾਂ ਭਰੇ ਆ ਤਾਲਦਿਆ ਆਖਿਰ ਇੱਕ ਦਿਨ ਮੌਤ ਨੇ ਆ ਜਾਣਾ ਹੈ اور واقعی جد سواس پورے ہو گئے بھر گئے پھر تینو اگے جانا پےگا تیرا واسا پھر قبر دے وچ ہی ہے جیون قبر وچ پہنچے سریر قبر وچ پہنچے اس تو پہلے روح خدا تک پہنچنی چاہیے ایسا بابا فرید उपदेश कर रहे ने સંદેશ دے رہے نے ਦੇਖ ਫਰੀਦਾ ਜੋthia ਦਾੜੀ ਹੋਈ ਭੂਰ ਅੱਗੋਂ ਨੇੜਾ ਆਇਆ ਪਿੱਛァ ਰਿਆ ਦੂਰ ਪਿੱਛੇ ਕੀ ਹੈ ਜਨਮ ਅੱਗੇ ਕੀ ਹੈ ਮੌਤ ਦੇਖ ਤੇ ਸਹੀ ਤੇਰਾ ਦਾੜਾ ਚਿੱਟਾ ਹੋ ਗਿਆ ਹੈ ਵਾਲ ਚਿੱਟੇ ਹੋ ਗਏ ਨੇ ਬੁਢੇਪਾ ਉਤਰ ਆਇਆ ਹੈ ਮੌਤ ਨੇੜੇ ਆਈ ਹੈ ਵਿਛਾ ਜਨਮ ਤੇ ਬਹੁਤ ਦੂਰ ਰਹਿ ਗਿਆ ਬਹੁਤ ਦੂਰ ਰਹਿ ਗਿਆ ਇੱਕ ਬੱਚਾ ਜਨਮ ਦਿਨ ਮਨਾਵੇ ਠੀਕ ਹੈ ਮਾਫ਼ ਕੀਤਾ ਜਾ ਸਕਦਾ ਹੈ ਇੱਕ ਜਵਾਨ ਜਨਮ ਦਿਨ ਮਨਾਵੇ ਥੋੜਾ ਜਿਆ ਸੋਚਿਆ ਜਾ ਸਕਦਾ ਹੈ ਇਹ ਜਵਾਨ ਭੁੱਲ ਕਰ ਰਿਹਾ ਹੈ ਪਰ ਇੱਕ ਬੁੱਢਾ ਵੀ ਜਨਮ ਦਿਨ ਮਨਾਵੇ ਕੋਈ ਕੋਈ ਮਹਾਮੂਰ ਬਹੁਤ ਹੀ ਅਚੇਤ ਮਨੁੱਖ ਐਸਾ ਜੋ ਹੈ ਕਰ ਸਕਦਾ ਹੈ ਕਿਉਂਕਿ ਅੱਗਾ ਬਹੁਤ ਨੇੜੇ ਆਇਆ ਮੌਤ ਤੇ ਬਿਲਕੁਲ ਨੇੜੇ ਆਈ ਜਨਮ ਹੋਇਆ 78 ਸਾਲ ਹੋ ਗਏ ਮਰਨ ਦਿਨ ਤੇ ਬਿਲਕੁਲ ਨੇੜੇ ਆ ਗਿਆ 100 ਦਿਨ ਆਇਆ ਨੇੜੇ ਤਾਂ ਬਾਬਾ ਫਰੀਦ ਕਹਿੰਦੇ ਜਿਹੜਾ ਦਿਨ ਨੇੜੇ ਆਇਆ